ਬਾਈ ਜੀ, ਕੀ ਨਾਮ ਤੁਹਾਡਾ?
ਬਲੌਰ ਸਿੰਘ ਜੀ, ਸਨ of Hakam Singh, ਡਾਲਾ ਜੀ।
ਕਿਹੜਾ ਪਿੰਡ ਹੈ ਜੀ? ਅੱਜ ਕੀ ਗੱਲ ਹੋਈ ਸੀਗੀ ਜੀ?
ਗੱਲ ਜੀ, ਅਸੀਂ ਤਾਂ ਬਾਹਰ ਗੁਰਦੁਆਰਾ ਸਾਹਿਬ ਸੀ, ਯਾਨੀ ਗਿਆਰਾਂ ਚੁਰੰਜਾ ਪਚਵੰਜਾ ਦੇ ਵੀ ਫਾਇਰਿੰਗ ਕਰ ਗਏ ਚਾਰ ਬੰਦੇ ਇੱਥੇ, ਚਾਰ ਗੋਲੀਆਂ ਮਾਰ ਗਏ। ਦੋ ਬੰਦੇ ਸੀਗੇ ਮੋਟਰਸਾਈਕਲ ਤੇ ਆਏ, ਪਹਿਲਾਂ ਗਾਂਹ ਲੰਘ ਗਏ ਆ, ਗਾਂਹ ਤੋਂ ਮੁੜ ਕੇ ਆ ਕੇ ਫਿਰ ਅੱਜ ਇੱਥੇ ਆਪਾਂ ਖੜੇ ਆ, ਇੱਥੋਂ ਟੇਢੀਆਂ ਗੋਲੀਆਂ ਉੱਧਰੋਂ ਤਖਤੇ 'ਤੇ ਮਾਰਤੀਆਂ ਉਹਨਾਂ ਨੇ।
ਕਿੰਨੇ ਜਣੇ ਮੋਟਰਸਾਈਕਲ ਤੇ?
ਦੋ ਜਣੇ ਸੀਗੇ ਜੀ।
ਮੂੰਹ ਬੰਨੇ ਹੋਏ ਸੀਗੇ ਜੀ?
ਹਾਂ, ਮੂੰਹ ਬੰਨੇ ਹੋਏ ਸੀ।
ਕੈਮਰੇ ਕੋਈ ਦਿਸਿਆ ਜੀ, ਕੋਈ ਨੰਬਰ ਨੰਬਰ ਦੇਖਿਆ ਹੋਵੇ?
ਨਹੀਂ, ਨੰਬਰ ਪਲੇਟ ਹੈ ਹੀ ਨਹੀਂ ਸੀ।
ਕੋਈ ਪਹਿਲਾਂ ਕੋਈ ਧਮਕੀ ਧਮਕੀ ਆਈ ਹੋਵੇ ਸਰ ਤੁਹਾਨੂੰ?
ਨਾ ਜੀ, ਬਿਲਕੁਲ ਨਾ ਕੋਈ ਧਮਕੀ, ਨਾ ਲੜਾਈ ਕਿਸੇ ਨਾਲ, ਨਾ ਕੋਈ ਹੋਰ ਲੈਣ ਦੇਣ ਪੈਸੇ ਦਾ ਵੀ ਹੈ ਨਹੀਂ ਸੀ ਰੌਲਾ ਕੋਈ ਵੀ ਕਿਸੇ ਨਾਲ ਜੀ।
ਕੋਈ ਪੈਸਾ ਸੰਬੰਧੀ ਕੋਈ ਪਹਿਲਾਂ ਕੋਈ ਗੱਲਬਾਤ ਕਦੇ ਸਾਲ ਦੋ ਸਾਲ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ, ਕੋਈ ਕਿਸੇ ਨਾਲ ਗੱਲਬਾਤ ਬਾਹਰ ਹੀ ਤਾਂ ਸਾਲ ਹੋਇਆ, ਡੇਢ ਕੁ ਸਾਲ ਹੋਇਆ ਇਹਨੂੰ। ਹਾਂ ਹਾਂਜੀ।
ਬਾਹਰ ਰਹਿੰਦੇ ਤੁਸੀਂ? ਸਾਰਾ ਪਰਿਵਾਰ ਬਾਹਰ ਸੀਗਾ ਜੀ?
ਨਹੀਂ, ਫੈਮਿਲੀ ਤਾਂ ਇੱਥੇ ਸੀ, ਅਸੀਂ ਬਾਹਰ ਸੀ, ਮੁੰਡਾ ਮੁੰਡਾ ਬਾਹਰ ਕੈਨੇਡਾ ਸੀਗਾ ਜੀ। ਹੂੰ।
ਇੱਥੇ ਕਿਸੇ ਨਾਲ ਲੜਾਈ ਝਗੜਾ ਪਿੰਡ 'ਚ ਜੀ?
ਨਾ ਨਾ, ਬਿਲਕੁਲ ਹੀ ਨਹੀਂ ਜੀ। ਵੋਟਾਂ ਹੀ ਪਈਆਂ, ਵੋਟਾਂ ਵੀ ਆਪਾਂ ਕਿਸੇ ਨਾਲ ਲੜੇ ਬੋਲੇ ਨਹੀਂ ਵਾਲਾ। ਹਾਂਜੀ।
ਕੀ ਮੰਗ ਕੀ ਕਰਦੇ ਸਰ?
ਮੰਗ ਜੀ ਬਸ ਇਨਸਾਫ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਕੌਣ ਬੰਦੇ ਆ ਜੀ।
ਅੱਜ ਇੱਕ ਸਾਨੂੰ ਇਨਫੋਰਮੇਸ਼ਨ ਮਸੂਲ ਹੋਈ ਸੀ ਕਿ ਪਿੰਡ ਡਾਲਾ ਦੇ ਵਿੱਚ ਕੋਈ ਦੋ ਵਿਅਕਤੀ ਆਏ ਜਿਨ੍ਹਾਂ ਨੇ ਫਾਇਰ ਕੀਤਾ, ਤੇ ਅਸੀਂ ਉਸ ਤੇ ਤੁਰੰਤ ਆਪਣੀ ਟੀਮ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ ਤੇ ਮੈਂ ਵੀ ਮੌਕੇ ਤੇ ਪਹੁੰਚਿਆ, ਤੇ ਅਸੀਂ ਇੱਥੇ ਆ ਕੇ ਅੱਜ ਐਨਾਲਾਈਜ਼ ਕੀਤਾ ਵੀ ਚਾਰ ਫਾਇਰ ਕੀਤੇ ਹੋਏ ਸੀ, ਦੋ ਵਿਅਕਤੀ ਆਏ ਸੀ, ਦੋ ਮੋਨੇ ਵਿਅਕਤੀ ਸੀ, ਉਹਨਾਂ ਨੇ ਚਾਰ ਫਾਇਰ ਕੀਤੇ ਜੋ ਗੇਟ ਤੇ ਲੱਗੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਐਫ ਆਈ ਆਰ ਦਰਜ ਐਫ ਆਈ ਆਰ ਦਰਜ ਕੀਤੀ ਆ ਤੇ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਤੇ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਤੇ ਅਸੀਂ ਵਰਕ ਕਰ ਰਹੇ ਹਾਂ। ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਭਾਜੀ, ਜਿਹੜੀ ਗੋਲੀ ਚੱਲੀ ਹੈ, ਇਹਦੇ ਪਿੱਛੇ ਦਾ ਕਾਰਨ ਕੀ ਹੈ? ਕੋਈ ਥ੍ਰੈਟਿੰਗ ਹੈ ਜਾਂ ਕੋਈ ਗੈਂਗਸਟਰ ਐਂਗਲ ਜਾ ਰਹੇ?
ਨਹੀਂ, ਹਾਲੇ ਤੱਕ ਇਹ ਕਲੀਅਰ ਨਹੀਂ ਹੋ ਸਕਿਆ, ਨਾ ਤੇ ਇਹਨਾਂ ਨੂੰ ਕਦੀ ਕੋਈ ਥ੍ਰੈਟ ਆਈ ਆ ਤੇ ਨਾ ਹੀ ਇਹਨਾਂ ਦੀ ਕਿਸੇ ਨਾਲ ਲਾਗ ਡਾਟ ਆ, ਤੇ ਇਹ ਅਸੀਂ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਆਪਾਂ ਨੂੰ ਕਲੀਅਰ ਹੋ ਸਕੂਗਾ।
ਕਿਹੜੇ ਵੈਪਨ ਨਾਲ ਫਾਇਰਿੰਗ ਹੋਈ ਹੈ ਜੀ?
ਇਹ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਇਹ ਬੱਤੀ ਬੋਰ ਪਿਸਟਲ ਨਾਲ ਫਾਇਰ ਕੀਤੇ ਨੇ, ਚਾਰ ਫਾਇਰ ਕੀਤੇ ਨੇ।